ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ Jagjit singh Dalewal ਨੂੰ ਅੱਜ ਸਤਾਈ ਦਿਨ ਪੂਰੇ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਜੇ ਗੱਲ ਕਰੀਏ ਉਹਨਾਂ ਦੀ ਸਿਹਤ ਦੀ, ਉਹਨਾਂ ਦੀ ਸਿਹਤ ਜਿਹੜੀ ਹੈ ਬਿਲਕੁਲ ਨਾਜ਼ੁਕ ਬਣੀ ਹੋਈ ਹੈ। ਉਸ ਦੇ ਸਾਥੀਆਂ ਨੇ ਕਹਿ ਦਿੱਤਾ ਹੈ ਕਿ ਕਿਸੇ ਦੇ ਨਾਲ ਗੱਲਬਾਤ ਵੀ ਨਹੀਂ ਕਰ ਸਕਦੇ Jagjit singh Dalewal। ਇਧਰੋਂ Jagjit singh Dalewal ਵੱਲੋਂ ਮਰਨ ਵਰਤ ਤੋੜਨ ਦੀ ਗੱਲ ਕਹਿ ਦਿੱਤੀ ਗਈ ਹੈ, ਯਾਨੀ ਕਿ ਆਖਰਕਾਰ ਕਿਉਂ ਮਜਬੂਰ ਹੋ ਕੇ Jagjit singh Dalewal ਮਰਨ ਵਰਤ ਤੋੜ ਰਹੇ ਨੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਪੰਜਾਬੀਓ, ਪੰਜਾਬ ਦੇ ਕਿਸਾਨੋਂ, ਤੁਹਾਨੂੰ ਸੁਣਨਾ ਪਵੇਗਾ ਕਿਉਂ Jagjit singh Dalewal ਨੇ ਇਹ ਵੱਡੀ ਗੱਲ ਆਖ ਦਿੱਤੀ ਹੈ। ਭਾਵੇਂ ਉਹ ਸੁਪਰੀਮ ਕੋਰਟ ਸੀ ਤੇ ਭਾਵੇਂ ਉਹ ਦਿੱਲੀ ਦੀ ਸਰਕਾਰ ਸੀ, ਬਿਲਕੁਲ ਵਾਰ-ਵਾਰ ਮਨਾ ਕੀਤਾ ਗਿਆ Jagjit singh Dalewal ਦੁਆਰਾ ਕਿ ਜਿੰਨੀ ਦੇਰ ਤੱਕ ਤਿੰਨੀ ਤੇਈ ਫਸਲਾਂ ਉੱਤੇ ਐਮਐਸਪੀ, ਦੂਸਰੇ ਪਾਸੇ ਤਿੰਨਾਂ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਪੱਤਰ ਨਹੀਂ ਦੇ ਦਿੱਤਾ ਜਾਂਦਾ ਭਾਰਤ ਦੇ ਲੋਕਾਂ ਅਤੇ ਕਿਸਾਨਾਂ ਨੂੰ, ਉਨੀ ਦੇਰ ਤੱਕ ਮੈਂ ਟਸ ਤੋਂ ਮਸ ਨਹੀਂ ਹੋਵਾਂਗਾ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ, Jagjit singh Dalewal ਨੇ ਮਰਨ ਵਰਤ ਛੱਡਣ ਦੇ ਸੰਕੇਤ ਦੇ ਦਿੱਤੇ ਨੇ। ਅੱਜ ਕਿਸੇ ਵੀ ਸਮੇਂ Jagjit singh Dalewal ਮਰਨ ਵਰਤ ਛੱਡ ਸਕਦੇ ਨੇ। ਦੱਸਦੇ ਨੇ ਆ ਮਾਜਰਾ ਕੀ ਹੈ। ਮਾਜਰਾ ਇਹ ਹੈ, Jagjit singh Dalewal ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਾਹਮਣੇ ਇੱਕ ਬੜੀ ਵੱਡੀ ਸ਼ਰਤ ਰੱਖ ਦਿੱਤੀ ਹੈ। ਜੇਕਰ ਉਹ ਸ਼ਰਤ ਸਵੀਕਾਰ ਮਨਜ਼ੂਰ ਕਰ ਲੈਂਦੇ ਨੇ Jagjit singh Dalewal ਅਤੇ ਪੰਜਾਬ ਅਤੇ ਪੰਜਾਬ ਦੇ ਕਿਸਾਨ ਆਗੂਆਂ ਦੀ, ਤਾਂ Jagjit singh Dalewal ਅੱਜ ਕਿਸੇ ਵੀ ਸਮੇਂ ਮਰਨ ਵਰਤ ਛੱਡ ਸਕਦੇ ਨੇ। ਉਹਨਾਂ ਵੱਲੋਂ ਇੱਕ ਵੱਡੀ ਗੱਲ ਕਹੀ ਗਈ ਹੈ ਕਿ ਜੇਕਰ ਪੂਰੇ ਭਾਰਤ ਦੇ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇਗਾ ਤੇ ਮੈਂ ਆਪਣਾ ਮਰਨ ਵਰਤ ਛੱਡ ਦਿਆਂਗਾ। ਹੁਣ ਇਹ ਦੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਜਿਹੜੀ ਸ਼ਰਤ Jagjit singh Dalewal ਵੱਲੋਂ ਰੱਖੀ ਗਈ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਯਾਨੀ ਕਿ ਸੈਂਟਰ ਸਰਕਾਰ ਦੇ ਸਾਹਮਣੇ, ਉਹ ਉਸ ਨੂੰ ਸਵੀਕਾਰ ਕਰਦੀ ਹੈ ਜਾਂ ਨਹੀਂ ਕਰਦੀ। ਜੇਕਰ ਕਰਦੀ ਹੈ ਕਿ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਪੂਰੇ ਭਾਰਤ ਦੇ ਕਿਸਾਨ ਦਿੱਲੀ ਆ ਸਕਦੇ ਹੋ, ਤਾਂ ਫਿਰ ਅੱਜ ਕਿਸੇ ਵੀ ਸਮੇਂ Jagjit singh Dalewal ਵੱਲੋਂ ਮਰਨ ਵਰਤ ਤੋੜਿਆ ਜਾ ਸਕਦਾ ਹੈ। ਜੇਕਰ ਨਹੀਂ ਤਾਂ ਕਿਸੇ ਵੀ ਹਾਲਤ ਵਿੱਚ Jagjit singh Dalewal ਆਪਣਾ ਮਰਨ ਵਰਤ ਨਹੀਂ ਛੱਡਣਗੇ। ਉਹਨਾਂ ਨੇ ਸਿੱਧਾ ਵੰਗਾਰ ਲਿਆ ਹੈ ਸੈਂਟਰ ਸਰਕਾਰ ਨੂੰ। ਜੇਕਰ ਪੰਜਾਬ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾਣ ਦਿੱਤਾ ਜਾਵੇਗਾ, ਉੱਥੇ ਬੈਠਣ ਦਿੱਤਾ ਜਾਵੇਗਾ, ਤੇ ਜੇਕਰ ਨਹੀਂ ਤਾਂ ਫਿਰ ਨਹੀਂ। ਮੀਟ ਮੀਨਸ Jagjit singh Dalewal ਨੇ ਸ਼ਰਤ ਰੱਖ ਦਿੱਤੀ ਹੈ ਕਿ ਮਰਨ ਵਰਤ ਤਾਂ ਹੀ ਤੋੜਿਆ ਜਾਵੇਗਾ ਜੇਕਰ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਕੂਚ ਕਰਨ ਦਿੱਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਮੰਨਦੀ ਹੈ ਜਾਂ ਨਹੀਂ ਮੰਨਦੀ। ਧੰਨਵਾਦ।